ਕਦੇ ਕਦੇ ਇਨਸਾਨ ਸੱਚੀ ਹਾਰ ਜਾਂਦਾ, ਖਾਮੋਸ਼ ਰਹਿੰਦੇ ਰਹਿੰਦੇ, ਸਫਾਈ ਦਿੰਦੇ ਦਿੰਦੇ, ਰਿਸ਼ਤੇ ਨਿਭਾਉਂਦੇ ਨਿਭਾਉਂਦੇ ਤੇ ਆਪਣਿਆਂ ਨੂੰ ਮਨਾਉਂਦੇ ਮਨਾਉਂਦੇ। ਜ਼ਿੰਦਗੀ 'ਚ ਇੱਕ ਗੱਲ ਤਾਂ ਪੱਕੀ ਹੈ ਕਿ ਪੱਕਾ ਤਾਂ ਕੁਝ ਵੀ ਨਹੀਂ। ਚੁੱਕਣਾ ਖੁਦ ਹੀ ਪੈਂਦਾ ਹੈ ਥੱਕਿਆ ਟੁੱਟਿਆ ਸਰੀਰ ਆਪਣਾ। ਜਦੋਂ ਤੱਕ ਸਾਹ ਚੱਲਦੇ ਨੇ ਕੋਈ ਮੋਢਾ ਨਹੀਂ ਦਿੰਦਾ। ਇਹ ਜ਼ਿੰਦਗੀ ਹੈ ਜਨਾਬ, ਮਾਂ ਨਹੀਂ ਜੋ ਹਰ ਵਕਤ ਪਿਆਰ ਦੇਵੇ। ਸਾਨੂੰ ਨਾ ਪੜ੍ਹਾਓ ਰਿਸ਼ਤਿਆਂ ਦੀ ਕੋਈ ਹੋਰ ਕਿਤਾਬ, ਪੜ੍ਹੀਆਂ ਨੇ ਬਾਪ ਦੇ ਚਿਹਰੇ ਦੀਆਂ ਝੁਰਲੀਆਂ ਸੀ। ਨਾ ਜ਼ਰੂਰਤ ਉਸ ਨੂੰ ਪੂਜਾ ਤੇ ਪਾਠ ਦੀ, ਜਿਸ ਨੇ ਸੇਵਾ ਕੀਤੀ ਆਪਣੇ ਮਾਂ-ਬਾਪ ਦੀ। ਜ਼ਮੀਨ ਤੇ ਮੁਕੱਦਰ ਦੀ ਇੱਕ ਹੀ ਫਿਤਰਤ ਹੈ, ਜੋ ਬੀਜਿਆ ਉਹੀ ਉਗਣਾ ਪੱਕਾ ਹੈ। ਪ੍ਰਸਿੱਧ ਹੋਣਾ ਆਸਾਨ ਹੈ, ਪਰ ਸਿੱਧ ਹੋਣਾ ਬੇਹੱਦ ਔਖਾ। ਜੋ ਮਿੰਨਤਾਂ ਤਰਲੇ ਕੀਤਿਆਂ ਵੀ ਤੁਹਾਡੀ ਗੱਲ ਨਾ ਸੁਣੇ ਤਾਂ ਸਮਝ ਲਵੋ ਕਿ ਉਸ ਇਨਸਾਨ ਦੀ ਜ਼ਿੰਦਗੀ ਵਿੱਚੋਂ ਤੁਹਾਡੀ ਲੋੜ ਤੇ ਦਿਲ ਵਿੱਚ ਤੁਹਾਡੀ ਥਾਂ ਦੋਨੋਂ ਖਤਮ ਹੋ ਚੁੱਕੀਆਂ ਨੇ। ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਸਗੋਂ ਤੇਰੇ ਕੋਲੋਂ ਵੀ ਇੱਕ ਸਬਕ ਮਿਲ ਗਿਆ ਕਿ ਕਿਸੇ ਨੂੰ ਚਾਹਣ ਨਾਲ ਜਾਂ ਹੱਕ ਜਤਾਉਣ ਨਾਲ ਕੋਈ ਆਪਣਾ ਨਹੀਂ ਬਣ ਜਾਂਦਾ। ਜਿਹਦਾ ਕਰੋ ਦਿਲ ਤੋਂ ਕਰੋ, ਨਹੀਂ ਤਾਂ ਨਾ ਕਰੋ, ਕੁਝ ਫਰਕ ਨਹੀਂ ਪੈਂਦਾ। ਵਕਤ ਤਾਂ ਲੰਘ ਹੀ ਜਾਂਦਾ ਹੈ, ਔਖਾ ਚਾਹੇ ਸੌਖਾ। ਪਰੇਸ਼ਾਨੀ ਵਿੱਚ ਜੇ ਕੋਈ ਸਲਾਹ ਮੰਗੇ ਤਾਂ ਸਲਾਹ ਦੇ ਨਾਲ ਆਪਣਾ ਸਾਥ ਵੀ ਦਿਓ, ਕਿਉਂਕਿ ਸਲਾਹ ਗਲਤ ਹੋ ਸਕਦੀ ਹੈ ਪਰ ਸਾਥ ਨਹੀਂ। ਆਪਣੇ ਉਹ ਪੁਰਾਣੇ ਦਿਨ ਕਦੇ ਨਾ ਭੁੱਲੋ ਜਦੋਂ ਤੁਸੀਂ ਉਹਨਾਂ ਚੀਜ਼ਾਂ ਲਈ ਅਰਦਾਸ ਕਰਦੇ ਹੁੰਦੇ ਸੀ, ਅੱਜ ਜੋ ਤੁਹਾਡੇ ਕੋਲ ਨੇ। ਜ਼ਿੰਦਗੀ ਚਾਹੇ ਇੱਕ ਦਿਨ ਦੀ ਹੋਵੇ ਚਾਹੇ 4 ਦਿਨਾਂ ਦੀ, ਉਸ ਨੂੰ ਇਸ ਤਰ੍ਹਾਂ ਜੀਓ ਕਿ ਜ਼ਿੰਦਗੀ ਤੁਹਾਨੂੰ ਨਹੀਂ ਮਿਲੀ ਬਲਕਿ ਤੁਸੀਂ ਜ਼ਿੰਦਗੀ ਨੂੰ ਮਿਲੇ ਹੋ। ਜਦੋਂ ਤੱਕ ਅਸੀਂ ਚੁੱਪ ਰਹਿ ਕੇ ਬਰਦਾਸ਼ਤ ਕਰਦੇ ਰਹੀਏ, ਉਦੋਂ ਤੱਕ ਦੁਨੀਆ ਨੂੰ ਚੰਗੇ ਲੱਗਦੇ ਹਾਂ, ਪਰ ਇੱਕ ਵਾਰ ਵੀ ਜੇ ਸੱਚੀ ਹਕੀਕਤ ਬੋਲ ਦਈਏ ਤਾਂ ਸਭ ਨੂੰ ਬੁਰੇ ਲੱਗਦੇ ਹਾਂ। ਇਸ ਗੱਲ ਦਾ ਵਹਿਮ ਦਿਲੋਂ ਕੱਢ ਦਿਓ ਕਿ ਔਖੇ ਵੇਲੇ ਕੋਈ ਸਾਥ ਦੇਵੇਗਾ ਤੁਹਾਡਾ। ਜ਼ਿੰਦਗੀ ਦੇ ਲਈ ਖੁਦ ਹੀ ਲੜਨਾ ਪੈਂਦਾ ਹੈ, ਖੁਦ ਹੀ ਮੰਜ਼ਿਲਾਂ ਦੀ ਤਲਾਸ਼ ਕਰਨੀ ਪੈਂਦੀ ਹੈ। ਕਿਸੇ ਨੂੰ ਉਜਾੜ ਕੇ ਜੇ ਵਸਿਆ ਤੇ ਕੀ ਵਸਿਆ, ਬੰਦਾ ਕਿਸੇ ਨੂੰ ਰਵਾ ਕੇ ਜੇ ਹੱਸਿਆ ਤੇ ਕੀ ਹੱਸਿਆ।
ਜ਼ਿੰਦਗੀ ਆਸਾਨ ਨਹੀਂ, ਆਸਾਨ ਬਣਾਉਣੀ ਪੈਂਦੀ ਹੈ। ਕੁਝ ਨਜ਼ਰਅੰਦਾਜ਼ ਕਰਨਾ ਪੈਂਦਾ ਹੈ, ਕੁਝ ਸਬਰ ਕਰਨਾ ਪੈਂਦਾ ਹੈ ਤੇ ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ ਹੈ। ਜਿਸ ਦੀ ਸੰਗਤ ਨਾਲ ਤੁਹਾਡੇ ਵਿਚਾਰ ਸ਼ੁੱਧ ਹੋਣ ਲੱਗ ਜਾਣ, ਸਮਝ ਜਾਣਾ ਉਹ ਇਨਸਾਨ ਸਧਾਰਨ ਵਿਅਕਤੀ ਨਹੀਂ ਹੈ। ਸਬਰ ਇੱਕ ਅਜਿਹੀ ਸਵਾਰੀ ਹੈ ਜੋ ਆਪਣੇ ਸਵਾਰ ਨੂੰ ਕਦੇ ਡਿੱਗਣ ਨਹੀਂ ਦਿੰਦੀ। ਕੌਣ ਭੁਲਾ ਸਕਦਾ ਹੈ ਕਿਸੇ ਨੂੰ? ਬਸ ਆਕੜਾਂ ਹੀ ਰਿਸ਼ਤੇ ਖਤਮ ਕਰ ਦਿੰਦੀਆਂ ਨੇ। ਜਦੋਂ ਜ਼ਿੰਦਗੀ ਵਿੱਚੋਂ ਕੋਈ ਆਪਣਾ ਚਲਾ ਜਾਂਦਾ ਹੈ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸ਼ਬਦਾਂ ਵਿੱਚੋਂ ਅਰਥ ਮੁੱਕ ਗਏ ਹੋਣ। ਪਿਆਰ ਉਹ ਨਹੀਂ ਜੋ ਕੋਈ ਕਰ ਰਿਹਾ ਹੈ, ਪਿਆਰ ਤਾਂ ਉਹ ਹੈ ਜੋ ਕੋਈ ਨਿਭਾ ਰਿਹਾ ਹੈ। ਖਾਮੋਸ਼ੀਆਂ ਨੂੰ ਸਮਝਣਾ ਹੈ ਤਾਂ ਸ਼ੋਰ ਨੂੰ ਗੌਰ ਕਰੋ। ਤਰੀਕਾਂ ਤੇ ਹੌਲੀ ਹੌਲੀ ਗੁਜ਼ਰ ਰਹੇ ਹਾਂ ਅਸੀਂ, ਅੱਜ ਤਾਂ ਹਾਂ, ਪਰ ਹਰ ਪਲ ਅਤੀਤ ਹੋ ਰਹੇ ਹਾਂ ਅਸੀਂ। ਮਾਫ ਇੱਕ ਜਣਾ ਕਰਦਾ ਹੈ ਤੇ ਮੁਕਤੀ ਦੋਵਾਂ ਨੂੰ ਮਿਲਦੀ ਹੈ। ਮਨ ਖੁਸ਼ ਹੈ ਤਾਂ ਇੱਕ ਬੂੰਦ ਵੀ ਬਰਸਾਤ ਹੈ। ਦੁਖੀ ਮਨ ਦੇ ਅੱਗੇ ਸਮੁੰਦਰ ਦੀ ਕੀ ਔਕਾਤ ਹੈ। ਆਪਣੀ ਅਕਲ ਤੇ ਦੂਜਿਆਂ ਦੇ ਗੁਨਾਹ ਹਮੇਸ਼ਾ ਜ਼ਿਆਦਾ ਹੀ ਦਿਖਦੇ ਨੇ। ਕਮੀਆਂ ਤਾਂ ਸਾਰਿਆਂ 'ਚ ਨੇ, ਨਜ਼ਰ ਸਿਰਫ ਦੂਜਿਆਂ ਦੀਆਂ ਆਉਂਦੀਆਂ ਨੇ। ਚਾਅ ਤੇ ਚਰਿੱਤਰ ਜਦੋਂ ਵੀ ਡਿੱਗਦੇ ਨੇ, ਦਾਗ ਜ਼ਰੂਰ ਲੱਗਦੇ ਨੇ। ਜਦੋਂ ਮੈਂ ਖੁਸ਼ ਹੁੰਦਾ ਹਾਂ, ਉਹ ਵੀ ਬਹੁਤ ਖੁਸ਼ ਹੁੰਦਾ ਹੈ। ਮੈਂ ਗੱਲ ਸ਼ੀਸ਼ੇ ਦੀ ਕਰ ਰਿਹਾ ਹਾਂ, ਇਨਸਾਨ ਦੀ ਨਹੀਂ। ਜਦੋਂ ਤੁਹਾਡਾ ਹੋਣਾ ਤੇ ਨਾ ਹੋਣਾ ਬਰਾਬਰ ਹੋਵੇ ਤਾਂ ਨਾ ਹੋਣਾ ਹੀ ਬਿਹਤਰ ਹੈ। ਬਹੁਤ ਅੰਦਰ ਤੱਕ ਤਬਾਹੀ ਮਚਾਉਂਦੇ ਨੇ ਉਹ ਹੰਝੂ ਜੋ ਅੱਖਾਂ ਤੋਂ ਡਿੱਗਦੇ ਨਹੀਂ। ਕੁਝ ਪਿਸ ਗਏ, ਕੁਝ ਪਿਸ ਰਹੇ ਨੇ, ਕੁਝ ਪਿਸ ਜਾਣਗੇ। ਜ਼ਿੰਦਗੀ ਦੇ ਸਿਲ ਵੱਟੇ 'ਚ ਇਸ ਸੁੱਖ ਦੁੱਖ ਦੇ ਦਾਣੇ ਨੇ। ਇਕਾਂਤ ਮੂਰਖ ਦੇ ਲਈ ਕੈਦਖਾਨਾ ਹੈ ਤੇ ਗਿਆਨੀ ਲਈ ਸਵਰਗ। ਬਚਪਨ ਹੀ ਚੰਗਾ ਸੀ, ਦੰਦ ਟੁੱਟਦੇ ਸੀ, ਦਿਲ ਨਹੀਂ। ਸਾਰਾ ਗਿਆਨ ਦੋ ਕੌਡੀ ਦਾ ਹੈ ਜੇਕਰ ਆਤਮ ਗਿਆਨ ਨਾ ਹੋਵੇ।
ਜੀਵਨ 'ਚ ਕੌਣ ਆਉਂਦਾ ਹੈ ਇਹ ਜ਼ਰੂਰੀ ਨਹੀਂ, ਆਖਰੀ ਪਲ ਤੱਕ ਕੌਣ ਸਾਥ ਦਿੰਦਾ ਹੈ ਇਹ ਜ਼ਰੂਰੀ ਹੈ। ਸਾਡੇ ਕੋਲ ਦੋ ਜ਼ਿੰਦਗੀਆਂ ਹੁੰਦੀਆਂ ਨੇ ਤੇ ਦੂਜੀ ਜ਼ਿੰਦਗੀ ਤਦ ਸ਼ੁਰੂ ਹੁੰਦੀ ਹੈ ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਾਡੇ ਕੋਲ ਤਾਂ ਇੱਕ ਹੀ ਜ਼ਿੰਦਗੀ ਹੈ। ਪਿਆਰ 'ਚ ਪਾਗਲ ਹੋ ਜਾਣਾ ਕਿਸੇ ਹੱਦ ਤੱਕ ਠੀਕ ਹੈ, ਪਰ ਬੇਵਕੂਫ ਬਣਨਾ ਬਿਲਕੁਲ ਠੀਕ ਨਹੀਂ। ਜੀਵਨ ਇੱਕ ਇਹੋ ਜਿਹਾ ਰੰਗਮੰਚ ਹੈ ਜਿੱਥੇ ਕਿਰਦਾਰ ਨੂੰ ਵੀ ਨਹੀਂ ਪਤਾ ਲੱਗਦਾ ਕਿ ਅਗਲਾ ਸੀਨ ਕੀ ਹੋਣ ਵਾਲਾ ਹੈ। ਜ਼ਿੰਦਗੀ 'ਚ ਆਪਣਾ ਕਿਰਦਾਰ ਬੜੀ ਸ਼ਿੱਦਤ ਨਾਲ ਨਿਭਾਓ, ਕਿਉਂਕਿ ਕਹਾਣੀ ਤਾਂ ਇੱਕ ਦਿਨ ਸਭ ਨੇ ਹੋ ਜਾਣਾ ਹੈ। ਹਲਕੀ ਫੁਲਕੀ ਹੈ ਜ਼ਿੰਦਗੀ, ਬੋਝ ਤਾਂ ਸਿਰਫ ਖਵਾਇਸ਼ਾਂ ਦਾ ਹੈ। ਅਲਫਾਜ਼ ਸ਼ੀਸ਼ੇ ਨੇ, ਇਹਨਾਂ ਨੂੰ ਨਾ ਉਛਾਲ ਕੇ ਚੱਲ। ਅਦਬ ਦੀ ਰਾਹ ਮਿਲੀ ਹੈ ਤਾਂ ਦੇਖ ਭਾਲ ਕੇ ਚੱਲ। ਮਿਲੀ ਹੈ ਜ਼ਿੰਦਗੀ ਤੈਨੂੰ ਇਸੇ ਮਕਸਦ ਲਈ, ਸੰਭਾਲ ਖੁਦ ਨੂੰ ਵੀ ਤੇ ਦੂਜਿਆਂ ਨੂੰ ਵੀ ਸੰਭਾਲ ਕੇ ਚੱਲ। ਉਮੀਦ ਕਰਦਾ ਹਾਂ ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਫੇਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।